ਰਾਗ ਸੂਹੀ ਮਹੱਲਾ ਪੰਜਵਾਂ, ਘਰ ਛੇਵਾਂ, ਏਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਛੇਵੇਂ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਛਿਆਲੀ ਤੇ ਸੁਭਾਇਮਾਨ। ਅਕਾਲ ਪੁਰਖ ਇੱਕ ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਆਧਾਰਾ। ਸਤਿਗੁਰ ਦੇ ਪਾਸ ਬੇਨਤੀ ਹੈ ਕਿ ਉਸ ਪਰਮਾਤਮਾ ਦੇ ਦਰ ਤੋਂ ਮੈਨੂੰ ਨਾਮ ਦਾ ਆਸਰਾ ਮਿਲੇ। ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਸਾਹਿਬ ਕਹਿੰਦੇ ਪਰਮਾਤਮਾ ਨੇ ਬੇਨਤੀ ਪ੍ਰਵਾਨ ਕੀਤੀ, ਮੇਰੇ ਉੱਤੇ ਤਰੁੱਠੇ ਅਤੇ ਮੈਨੂੰ ਨਾਮ ਦੀ ਦਾਤ ਦਾ ਆਸਰਾ ਮਿਲਿਆ। ਤਾਪ ਗਿਆ ਸੰਸਾਰਾ। ਜਿਨ੍ਹਾਂ ਵਿਸ਼ੇ ਵਿਕਾਰਾਂ ਦੇ ਵਿੱਚ ਰਹਿ ਕੇ ਸੰਸਾਰ ਸੜ ਰਿਹਾ, ਉਹਨਾਂ ਵਿਸ਼ੇ ਵਿਕਾਰਾਂ ਤੋਂ ਮੈਨੂੰ ਪਰਮਾਤਮਾ ਨੇ ਬਚਾ ਲਿਆ। ਭਗਤਾਂ ਕੀ ਟੇਕ ਤੂੰ ਸੰਤਾਂ ਕੀ ਓਟ, ਤੂੰ ਸੱਚਾ ਸੱਜਣਹਾਰਾ। ਉਹ ਪਰਮਾਤਮਾ ਭਗਤਾਂ ਦਾ ਆਸਰਾ ਹੈ, ਆਪਣੇ ਸੇਵਕਾਂ ਦਾ ਆਸਰਾ ਹੈ, ਓਟ ਹੈ, ਕਿਉਂਕਿ ਉਹ ਪਰਮਾਤਮਾ ਸੱਚਾ ਹੈ ਤੇ ਸਾਰੇ ਸੰਸਾਰ ਨੂੰ ਬਣਾਉਣ ਵਾਲਾ ਸਿਰਜਣਹਾਰ ਹੈ। ਰਹਾਉ। ਸੱਚ ਤੇਰੀ ਸਾਮਗਰੀ, ਸੱਚ ਤੇਰਾ ਦਰਬਾਰਾ। ਤੇਰੀ ਨਾਮ ਰੂਪੀ ਸਮੱਗਰੀ ਵੀ ਸੱਚ ਹੈ ਤੇ ਜਿਸ ਦਰ ਦੇ ਉੱਤੋਂ, ਜਿਸ ਦਰਬਾਰ ਤੋਂ ਇਹ ਦਾਤ ਮਿਲਦੀ ਹੈ ਨਾਮ ਦੀ, ਉਹ ਦਰਬਾਰ ਵੀ ਸੱਚਾ ਹੈ। ਸੱਚ ਤੇਰੇ ਖਾਜੀਨੇ ਆ, ਸੱਚ ਤੇਰਾ ਪਾਸਾਰਾ। ਤੇ ਜਿਹੜੇ ਇਸ ਪਰਮਾਤਮਾ ਦੇ ਨਾਮ ਨੂੰ ਵਰਤਦੇ ਨੇ, ਉਹ ਗੁਰਮੁਖ ਪਿਆਰੇ ਵੀ ਸੱਚੇ ਹਨ। ਹੇ ਪ੍ਰਮਾਤਮਾ, ਤੇਰਾ ਜਿਹੜਾ ਸੰਸਾਰ ਦਾ ਪਸਾਰਾ ਹੈ, ਉਸ ਪਸਾਰੇ ਵਿੱਚ ਪਰਮਾਤਮਾ ਸੱਚਾ ਆਪ ਬਿਰਾਜਮਾਨ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ। ਤੇਰਾ ਰੂਪ ਨਾ ਹੁੰਦਿਆਂ ਹੋਇਆਂ ਵੀ ਬੇਅੰਤ ਹੈ, ਅਗੰਮ ਹੈ ਅਤੇ ਸਾਰੇ ਸੰਸਾਰ ਦੇ ਵਿੱਚ ਤੇਰਾ ਪਸਾਰਾ ਹੈ, ਅਨੂਪ ਤੇਰਾ ਦਰਸਾਰਾ। ਜਿੰਨੇ ਵੀ ਸੰਸਾਰ ਦੇ ਚਿਹਰੇ ਹਨ, ਆਪ ਜੀ ਦੇ ਬਣਾਏ ਹੋਏ ਹਨ। ਹਉ ਕੁਰਬਾਨੀ ਤੇਰਿਆਂ ਸੇਵਕਾਂ ਜਿਨ ਹਰਿ ਨਾਮ ਪਿਆਰਾ। ਮੈਂ ਕੁਰਬਾਨ ਜਾਂਦਾ ਤੇਰਿਆਂ ਸੇਵਕਾਂ ਤੋਂ ਜਿਨ੍ਹਾਂ ਨੂੰ ਤੇਰਾ ਨਾਮ ਪਿਆਰਾ ਲੱਗਦਾ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਿਆ, ਉਹਨਾਂ ਦੀਆਂ ਸਾਰੀਆਂ ਮਨ ਦੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਗੁਰੂ ਨਾਨਕ ਮਿਲਿਆ ਪਾਰਬ੍ਰਹਮ ਤੇਰਿਆਂ ਚਰਨਾਂ ਕੋ ਬਲਿਹਾਰਾ। ਦਾਸ ਨਾਨਕ ਆਖਦਾ ਹੈ, ਜੀਵਨ ਦੇ ਵਿੱਚ ਐਸਾ ਸ਼ਬਦ ਰੂਪੀ ਗੁਰੂ ਮਿਲਿਆ ਹੈ ਜਿਸ ਨੇ ਬ੍ਰਹਮ ਦੇ ਨਾਲ, ਪ੍ਰਮਾਤਮਾ ਦੇ ਨਾਲ ਮਿਲਾ ਦਿੱਤਾ। ਹੇ ਪ੍ਰਮਾਤਮਾ, ਆਪ ਜੀ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਤੋਂ ਮੈਂ ਬਲਿਹਾਰ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।